ਉਹ ਇਹਨਾ ਜ਼ਰੂਰ ਨਹੀਂ ਕਿ ਸਾਡੇ ਬਾਦੂ ਵੀ ਉਹ ਕਿਉਂ ਖੜੇ ਹੋ ਜਾਂਦੇ ਆ ਕਿ ਉਹ ਇਹ ਸ਼ਕਤੀ ਉਹਨਾਂ ਨੂੰ ਗੁਰੂ ਦਿੰਦਾ ਤੇ ਕਰਕੇ ਉਹਨਾਂ ਦਾ ਪਿਛਲੇ ਕੁ ਸਮੇਂ ਤੋਂ ਜਿੱਦਾਂ ਪਹਿਲਾ ਪੁਰਾਣੇ ਸਮ ਪੁਰਾਣੇ ਇਤਿਹਾਸ 'ਚ ਸਾਡੇ ਉਹ ਜਿਹੜੇ ਸਾਡੇ ਬੋਲਤੀ ਸੀ ਉਹ ਸਮਝਦੇ ਸੀ ਕੀ ਇਹਨਾਂ ਨੂੰ ਗੁਰਬਾਖਸ਼ ਅਮਰ ਸਰਵ ਸਿ ਸ਼ਰਾਂ ਪਰ ਕੇ ਸ਼ਕਤੀ ਮਿਲ ਜਾਂਦੀ ਉਹਨਾਂ ਨੇ ਉਹਨੂੰ ਗੁਰ ਦੀ ਪਛਾਣ ਦਿੱਤੀ ਤੇ ਪਰ ਇਹ ਖਾਤਰ ਕਿ ਗੁਰੂ ਗੋਬਿੰਦ ਸਿੰਘ ਜੀ ਆ ਉਹਨਾਂ ਨਾਲ ਜੋ ਆਪਣੇ ਆਪਿਆ ਉਹ ਸਾਰੇ ਨੂੰ ਪਤਾ ਕਿ ਸੇਖਾ ਕਿ ਜਿਹੜਾ ਦੂਤੋਂ ਬਿਨਾ ਕੋਈ ਹੋਰ ਨਹੀਂਗਾ ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਉਹਨਾਂ ਨੇ ਹਮੇਸ਼ਾ ਇੱਕ ਪਿਛਲੇ ਕੁ ਸਮੇਂ ਤੋਂ ਵਾਰ-ਵਾਰ ਜਿਹੜਾ ਜਿਹੜਾ ਤੇ ਸ਼ਹਿਦ ਕਿ ਸਾਡੇ ਮਨਾਂ ਚੋਂ ਗੁਰੂ ਦਾ ਪਿਆਰ ਕਰ ਸਕੀਏ ਉਹ ਇਹ ਇਸ ਕਰਕੇ ਕਰ ਰਿਹਾ ਹੈ ਮੇਰਾ ਖਿਆਲ ਹੈ ਕਿ ਇਹ ਨੇ ਜਿਹੜਾ ਸੇਖਾ ਗੁਰੂ ਤੋਂ ਬਿਨਾ ਜੀ ਨਹੀਂ ਸਕਦਾ ਉਹਦਾ ਜੀਵਨ ਹੀ ਗੁਰੂ ਆ ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਬੜੀ ਸਾਰੇ ਬਾਤ ਤੇ ਸਾਰੇ ਬਾਤ ਤੇ ਇਕ ਬੋਸ਼ੀ ਮਾਰੇ ਗਏ ਕਿ ਅਸੀਂ ਮੇਰੇ ਖਿਆਲ ਲੱਗੇ ਸਾਡੇ ਜਿਹੜਾ ਸਾਡੇ ਨਾਲ ਦਾ ਉਤਾਰ ਕੇ ਅਰੇ ਕੋ ਦੂਜਾ ਮੁੰਡਾ ਕੋਈ ਆਵੇ ਜਿੱਤਾ ਕਿ ਇਤਾਰਾ ਕਿ ਪਿੰਡ ਨਗਰ ਨੂੰ ਬੜਾ ਲੋਕਾਂ ਨੇ ਅਫਵਾਦ ਕਰਨ ਦੀ ਕੋਸ਼ਿਸ਼ ਕੀਤੀ ਕਿ ਅਸੀਂ ਆਪਣੇ ਗੁਰੂ ਦੀ ਸੁਭਾਅ ਨਹੀਂ ਕਰ ਸਕੀਏ ਮੇਰੇ ਖਿਆਲ ਗੁਰੂ ਬੜਾ ਸਰ ਦਾ ਵਿਅੰਤ ਹੈ ਇੱਕ ਪਰ ਆਵਾ ਜਿਹੜੀ ਨਾਲ ਉਹ ਸਾਡੇ ਕੋਈ ਝੰਡਾ ਸਿਖਾਉਣ ਤੋਂ ਆਤੀ ਅੱਗੇ ਵਾਪਰਦੀਆਂ ਮੇਰੇ ਖਿਆਲ ਕਿ ਨਹੀਂ ਤੇ ਗੁਰੂ ਨੂੰ ਗੁਰੂ ਨੂੰ ਕੋਣ ਕਰ ਸਕਦਾ ਕਿ ਗੁਰੂ ਦਾ ਸਾਡਾ ਕੋਣ ਦਾ ਤੇ ਮੇਰਾ ਖਿਆਲ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਆਪਣੇ ਅੰਦਰ ਸਾਧਨੀ ਜਿਹੜੇ ਸਾਧੀਆਂ ਕਮੀਆਂ ਸਮਝੋ ਰੀਆਂ ਜਿਹੜਾ ਸਾਡਾ 11.5 ਸੀ ਗੁਰੂ ਗ੍ਰੰਥ ਸਾਹਿਬ ਤਾਂ ਅਸੀਂ ਸ਼ਾਇਦ ਉਤੋਂ ਦੂਰ ਹੋ ਗਏ ਤੇ ਸਾਡੇ ਚੀ ਮੋੜ ਹੁੰਦੀ ਏ ਪੈਦਾ ਹੋ ਗਏ ਅਜੇ ਦੂਜੇ ਬੰਦੇ ਤੋਂ ਤੁਸੀਂ ਕੋਈ ਧਿਆਨ ਰੱਖ ਸਕਦੇ ਜੋ ਜਿਹੜਾ ਘਰ ਦੇ ਵਿੱਚ ਬੈਠਾ ਉਹ ਇਹੋ ਜਿਹੀ ਰੱਖਣਾ ਕਰਦਾ ਦੋਦੇ ਵਾਸਤੇ ਮੇਰਾ ਖਿਆਲ ਹੈ ਕਿ ਸਾਨੂੰ ਜਿਹੜੇ ਉਸ ਉਸ ਰਲਕੇ ਦੇ ਜਾਂ ਉਸ ਗੁਰੂ ਘਰ ਦੇ ਜਿਹੜਾ ਪ੍ਰਬੰਧ ਗਿਆ ਉਹਨਾਂ ਤੇ ਉਦਾ ਗਿਲਾਂ ਨਹੀਂ ਕਰਨਾ ਚਾਹੀਦਾ ਕਿਉਂਕਿ

ਉਹਨਾਂ ਦਾ ਬਹੁਤ ਵੱਡਾ ਉਹਨਾਂ ਨੌਜਵਾਨੀ ਜਿਹੜੀ ਆ ਕੇਸਾਧਾਰੀ ਸੀ ਘਾਣ ਧਾਨੀ ਸੀ ਉਹਦਾ ਵੀ ਸਰਪ੍ਰਸਤ ਸੀ ਤੇ ਪੰਜਾਬ ਦੇ ਲੋਕ ਮਾਣ ਕਰਦੇ ਸੀ ਜਦੋਂ ਕੋਈ ਜੱਗੂ ਕਸ਼ਮੀਰ ਦਾ ਸੇਖ ਮਿਲਦਾ ਸੀਗਾ ਤੇ ਉਹਨਾਂ ਸਾਨੂੰ ਬੜੇ ਖੁਸ਼ੀ ਹੁੰਦੀ ਸੀ ਪਰ ਇਹ ਕਹਾਣੀ ਜਿਹੜਾ ਕਿ ਠੀਕ ਹੈ ਕਿ ਕਦੇ ਇਸ ਲਗਨ ਦੀ ਨਹੀਂ ਇਹ ਕੋਈ ਜੱਗੂ ਦੀ ਨਹੀਂ ਗੱਲ ਨਹੀਂ ਕਿ ਪੂਰੇ ਵਿਸ਼ੇ ਤੇ ਬੱਸ ਦੇ ਸਿੱਖਾਂ ਮਾਤੇ ਬੜੇ ਕੋਫਲ ਖੜੀਏ ਇਸ ਤਰ੍ਹਾਂ ਇਹ ਜਿਹੜੀਆਂ ਵੀ ਇਹ ਹੁੰਦੀਆਂ ਬਣਾਵਾ ਮੇਰਾ ਕਹ ਲੈ ਕੇ ਸਭ ਨੂੰ ਸਾਡੀ ਜਿਹੜੀਆਂ

ਉਹ ਫਿਰ ਉਹ ਆਪਣੀ ਜਾਨ ਦੀ ਆ ਆਪਣੇ ਮਾਲ ਦੀ ਪਰਵਾਹ ਨਹੀਂ ਕਰਦੇ ਕਿਉਂਕਿ ਗੁਰੂ ਨੇ ਸਾਡੂੰ ਘਰ ਲੱਗਿਆ ਜਦੋਂ ਅਸੀਂ ਗੁਰੂ ਦੇ ਸਿੱਖੋਂ ਪਰਦੇ ਉਹਨੇ ਪਹਿਲਾਂ ਹੀ ਸਾਡੇ ਕਾੜੀ ਦੀ ਇੱਕ ਸ਼ਰਤ ਇਹ ਹੋ ਰਹੀ ਜੋ ਤੂੰ ਪ੍ਰੇਮ ਖੇਲਨ ਕਾ ਜਾਓ ਸਿਰਦਰ ਗਲੀ ਗਲੀ ਮੇਰੀ ਆਓ ਇਹ ਤਾਂ ਮਾਰ ਪੈਰ ਤ੍ਰਿਜੇ ਸੰਧੀ ਜੇ ਕਾੜਦੇ ਨਹੀਂ ਬਾਕੀ ਜੇ ਅਸੀਂ ਜੋ ਕੁਝ ਰਸਤਾ ਆਪਣੇ ਆਪ ਉਸੇ ਬਰਦਾਸ਼ਤ ਕਰ ਸਕਦੇ ਹਾਂ ਪਰ ਗੁਰੂ ਵਾਸਤੇ ਸਾਡਾ ਕੋਈ ਸਮਝੌਤਾ ਨਹੀਂ ਗੁਰੂ ਦੇ ਜਿਹੜਾ ਗੁਰੂ ਤੋਂ ਕਹਿਰੀ ਅੱchnਾ ਦੇਖਦਾ ਉਹ ਹੁੰਦਾ ਉਹ ਜੋ ਵਾਸਤੇ ਸਾਡਾ ਆਪਣਾ ਇਤਿਹਾਸ ਦੱਸਦਾ ਕਿ ਉਹ ਹੋਇਆ ਤੇ ਤੋਂ ਵੀ ਹੋ ਜਾਂਦਾ ਕੋਈ ਸਰਕਾਰਾਂ ਨੂੰ ਸਾਡੇ ਬਹੁਤ ਬਿਰਤੀਆਂ ਕਰਕੇ ਦੇਖਦੇ ਕਿ ਤੁਸੀਂ ਇਹਦੇ ਬਾਰੇ ਕੋਈ ਸਖਤ ਕਾਨੂੰਨ ਕਹਦੇ ਬਣਾਓ ਕੋਈ ਜਿਹੜੇ ਦੋਸ਼ ਤੇ ਆਉਣ ਨੂੰ ਤੁਰੰਤ ਸਜ਼ਾ ਦਿੱਤੀ ਜਾਵੇ ਕਿ ਆਹਨ ਵਾਲੇ ਸਮੇਂ ਇਹ ਦੋਸ਼ ਨਾ ਕਰ ਸਕਦੇ ਪਰ ਸਰਕਾਰਾਂ ਇਹ ਮਿਹਣੀ ਭੁਗਤਣਾ ਹੈ ਲੱਗਦਾ ਕਿ ਸਭ ਕੁਝ ਹੋ ਰਿਹਾ ਇਹ ਇਸ ਤਰ੍ਹਾਂ ਕੇ ਸਾਨੂੰ ਸਰਕਾਰਾਂ ਤੋਂ ਮੇਰੇ ਖਿਆਲ ਉਮੀਦ ਕਰਨੀ ਜਿਹੜੀ ਆ ਠੀਕ ਹੈ ਕਿ ਸਰਕਾਰ ਦਾ ਬਰਚ ਮੰਡਾ ਵਾ ਸਾਰੀਆਂ ਚੀਜ਼ਾਂ ਨੂੰ ਠੀਕ ਕਰਨਾ ਪਰ ਜੇ ਨਹੀਂ ਕਰਦੀ ਤਾਂ ਫਿਰ ਸਿੱਕੇ ਤੇ ਆਪਣੇ ਨਾਲ ਵੈਰਤਾਂ ਦੇ ਇਨਸਾਨ ਉਹ ਫੈਸਲੇ ਕਰਦੇ ਰਹਿਣਗੇ ਇਹ ਰੋ ਸੋਨਿਹਾਲ ਜਿੰਦਗਾਰ ਅਜ਼ੀਮਤ ਹੋਵੇ ਤੇ ਬਾਕੀ ਜੋ ਸਾਡੇ ਲੋਕ ਜਵਾਨਾਂ ਨੇ ਜਾਇਸ ਨਗਰ ਦੀ ਸੰਗਤ ਨੇ ਜਿਹੜਾ ਉਸ ਟਾਈਮ ਤੇ ਪ੍ਰਧਾਨ ਜਿਹੜਾ ਫੈਸਲਾ ਕੀਤਾ ਉਹ ਮੇਰਾ ਕਹਿ ਲੇ ਸਾਨੂੰ ਉਹਨਾਂ ਲੋਕ ਠੀਕ ਹੈ ਕਿ ਜਿੱਥੇ ਇਸ ਕਰਨਾ ਦਾ ਬਹੁਤ ਵੱਡਾ ਦੋਖਿਆ ਉਸ ਉਹ ਦੇ ਨਾਂ ਕਰ ਸਕੋ ਨਾ ਨੌਜਵਾਨਾਂ ਤੇ ਵੀ ਮਾਰਨਾ ਕਿ ਉਹਨਾਂ ਦੇ ਉਹ ਦੁਸ਼ਤ ਅੱਜ ਕਰ ਹਟਾ ਕੇ ਇਹ ਕਿ ਸਤਿ ਸ਼੍ਰੀ ਅਕਾਲ ਵਾਲੇ ਸਮਝੇ ਇਹੋ ਜੇ ਲੋਕ ਨਹੀਂ ਬਚੇ ਜਾਣਗੇ ਇਹ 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 ਜਿਹੜਾ ਸਾਜਮਾਹ ਤੇ ਬਹੁਤ ਮਾਰਾਂ ਦੀ ਗੱਲ ਆ ਇਹ ਸਾਡੇ ਨੌਜਵਾਨਾਂ ਨੂੰ ਅਸੀਂ ਸਾਡੇ ਸਾਰੇ ਪਰਮ ਸੰਤ ਦਾ ਦੇਸ਼ ਜਿੱਥੇ ਕੋਈ ਗੁਰੂ ਨੂੰ ਪਿਆਰ ਕਰਨ ਵਾਸਤੇ ਵਸਦਾ ਜਾਂ ਕੋਈ ਹੋਈ ਪਾਰਸਾ ਤੁਮੀ ਗੁਰੂ ਨੂੰ ਪਿਆਰ ਕਰਵਾਉਣਾ ਕਿ ਇਹਨਾਂ ਨੌਜਵਾਨਾਂ ਦੇ ਨਾਲ ਸਾਡਾ ਅਕਲ ਚਾ ਖੰਡ ਦਾ ਤੇ ਸਰਕਾਰ ਨਾਲ ਸਾਡੀ ਸਤਾਵਨੀ ਆ ਕਿ ਇਹੋ ਜੇ ਦੁਸ਼ਤਾਂ ਨੂੰ ਮਜਉਣ ਅੱਤਰ ਜਾਂ ਇਹਨਾਂ ਨੌਜਵਾਨਾਂ ਤੇ ਤੁਸੀਂ ਕੋਈ ਇਹੋ ਜੀ ਕਾਨੂੰਨੀ ਕਾਰਵਾਈ ਕਰਦੇ ਹੋ ਤੇ ਇਹ ਬਹੁਤ ਵੱਡੀ ਜ਼ਿਆਦਤੀ ਆ ਤੇ ਇਹ ਬਰदाश्त ਨਹੀਂ ਕੀਤੀ ਜਾ ਸਕਦੀ ਤੇ ਇਸ ਤਰ੍ਹਾਂ ਕਿ ਆਪਾਂ ਨੂੰ ਸਾਰਿਆਂ ਨੂੰ ਮੇਰਾ ਖਿਆਲ ਆ ਕਿ ਜਿੱਥੇ ਕਿਸਾਨ ਦਾ ਬੜਾ ਸੋਸ ਆ ਬੁੱਖਿਆ ਉਥੇ ਆਪਾਂ ਮੋਹਨ ਵਾਲੀ ਸੱਨੇ ਚ ਉਹ ਇਹੋ ਜੇ ਪੁਕਤਾ ਪਰਮਾਨਿਤਰੇ ਕੇ ਜਿੰਦਾ ਆਪਾ ਇਡਾ ਬੜਾ ਮਹਾਰਾਜ ਦੇ ਗੁਰੂ ਘਰ ਆਸਾਨ ਨੇ ਆਸਾਇਆ ਵਾ ਉੱਥੇ ਆਪਾਂ ਕੋਈ ਪਹਿਰੇਦਾਰੀ ਬਾਤ ਨਹੀਂ ਆਉਣ ਵਾਲੇ ਸਮੇਂ ਚ ਇਦਾਂ ਦਾ ਕਿ ਗੁਰੂ ਮਹਾਰਾਜ ਜਲਦੀ ਜਲਦੀ ਆਪਣੇ ਤਖਤ ਤੇ ਬਰਾਜਮਾਨ ਹੋਣ ਤੇ ਉਹ ਸੰਤਾਂ ਨੂੰ ਆਪਣਾ ਜਿਹੜਾ ਦਰਸ਼ਨ ਖਾਲੇ ਦੇ ਕੇ ਨਜ਼ਰ ਨਜ਼ਰ ਤੇ ਹਾਲ ਕਰਨ ਤੇ ਆਪਾਂ ਵੀ ਸਾਰੇ ਜਣੇ ਉਹ ਇਹੋ ਜਿਹੜੀ ਪਹਿਰੇਦਾਰੀ ਆ ਜਾਂ ਜਿੱਤੇ ਕਿਤੇ ਵੀ ਸੰਸਮਤੀਆਂ ਇਹੋ ਜਿਹੇ ਦਿਖਾਵਾ ਤੋਂ ਸਾਨੂੰ ਆਉਣ ਵਾਲੇ ਸਮੇਂ ਚ ਜਿੱਥੇ ਹਰ ਜੰਤੇ ਸਿੱਦੇ ਇੱਕੋ ਹੁੰਦੀ ਲੋੜ ਆ ਕਿ ਇਹੋ ਜਿਹੇ ਕਾਲੇ ਕਿਤੇ ਵੀ ਕੋਈ ਜਿਹੜੇ ਦੁੱਧ سکھ مقی گست کر کو کروایا جا سکتا اس کر کے آپ ہونے کی لوگ ہے میں سارے کام کرتا کہ اسی فیل نہیں سک باقی بےنتی کرتا کیا یہ ویڑا جڑا یہ آپ کو سارا کسی بھی پارٹی بازی دڑے بازی کو چکے ایک سارے سکھا پٹھے ہونے کی لوگ ہے کیونکہ uhm گروہ سارے گھر کا نہیں ایک اس طرح کے آپ سارے جانے جی ہو سارے اپیل ہے کہ آپ ایک جھنڈے تھلے مارا ہے کے نشان تھلے کٹھے ہو کے یہ جڑی لڑائی آ وہ لڑیے کہ گروہ کا کوئی سے والے کو اپمان نہ کر سکے یہ وہ گرو

ਵਾਖਿਆ ਵਾ ਪ੍ਰਿਆਤ ਉਹ ਤੋਂ ਸਾਰੇ ਸਾਰੇ ਸਿੱਖ ਸੰਗਤ ਨੂੰ ਮਾਫੀ ਦੇਣ ਗੁਰੂ ਪਾਤਸ਼ਾਹ ਤੇ ਆਉਣ ਵਾਲੇ ਸਮੇਂ ਸਭ ਚੜ੍ਹਦੀ ਕਲਾ ਦੀ ਬੇਸ਼ਕ ਕਰਨਾ ਇਹ ਨmathfrak ਬੇਨਤੀ ਕਰਦਾ ਮੈਂ ਤੁਹਾਡੀਆਂ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧਰਵਾ ਨ ਕਰਦਾ ਕਿ ਮੇਰੇ ਨਾਲ ਆਏ ਜਤੂ ਰੱਬ ਉਹਦੇ ਵਾਸਤੇ ਵੀ ਅਸੀਂ ਅਫਸੋਸ ਆ ਕਰਦੇ ਆ ਕਿ ਉਸ ਅਜੇ ਨੇਜ਼ ਕਰਕੇ ਉਹ ਉਹ ਤੋਂ ਤੁਸੀਂ ਆਉਣਾ ਚਾਹ ਰਹੇ ਸੀ ਇਲੈਕਸ਼ਨ ਦਾ ਵੀ ਕਹਿ ਸੀਗਾ ਇਹ ਇਸ ਤਰ੍ਹਾਂ ਕੇ ਖਾਲਸਾ ਦੀ ਮੇਟ ਉਹਦੇ ਲਈ ਵੀ ਮਾਫੀ ਚਾਹੁੰਦੇ ਆ ਤੇ ਬਾਕੀ ਤੁਹਾਡਾ ਅਸੀਂ ਸਾਰਿਆਂ ਦਾ ਤਹਿ ਦਿਲੋਂ ਪ੍ਰਵਾਹ ਕਰਦੇ ਆ ਕਿ ਤੁਸੀਂ ਪਿਛਲੇ ਸਮੇਂ ਦੇ ਵਿੱਚੋਂ ਪੰਜਾਬ ਚ ਲੜਾ دیا۔ ਜਦੋਂ ਕੁਸ਼ਮੀਰੀਆ ਸਰਦਾਰਾਂ ਨੇ ਉਹ ਤੋਂ ਵੀ ਬਹੁਤ ਵੱਡਾ ਦਾ ਸਹਿਯੋਗ ਦਿੱਤਾ ਪੰਜਾਬ ਦੇ ਲੋਕਾਂ ਦਾ ਪੰਜਾਬ ਦੇ ਲੋਕਾਂ ਦੇ ਨਾਲ ਤੁਸੀਂ ਖੜੇ ਤੇ ਅਸੀਂ ਹਮੇਸ਼ਾ ਹੀ ਤੁਹਾਹ ਨਾਲ ਹੀ ਖੜਾਗੇ ਤੇ ਆਪਾਂ ਸਾਰੇ ਜਣੇ ਜਿਹਨੇ ਵੀ ਸਭੂ ਸੱਤਨ ਮੇਰੀ ਆਪੀ ਲਿਆ ਕੋ ਗੁਨੇਜ ਦੇ ਇਸ ਦੋਸਤਾਂ ਚ ਜਾਂ ਹੋਰ ਕਿਤੇ ਬਾਹਰ ਵੀ ਵਸਦੇ ਆ ਪਰ ਸਾਰੇ ਨੂੰ ਇਕੱਠੇ ਹੁੰਦੀ ਰੋੜਿਆ ਤਾਂ ਹੀ ਇਹੋ ਕਹਿੰਦੀਆਂ ਕਿ ਸਿੱਖ ਸ਼ਕਤੀ ਨੇ ਵੀ ਜਗਤ ਵਿੱਚ ਕਥਾ ਕੀਤਾ ਜਾ ਸਕੇ ਤੇ ਜਿਹੜੇ ਇਹੋ ਜਿਹੇ ਮਿਠਾਵਾ ਜਿਹੜੀਆਂ ਉਹਨਾਂ ਆਪੜਨ ਤੇ ਚੜ੍ਹਦੀ ਕਲਾ ਵਾਲੇ ਨੌਜਵਾਨਾਂ ਨੂੰ ਅੱਗੇ ਲੈ ਕੇ ਕਿ ਜਿਹੜੇ ਸਾਡੀ ਬਾਣ ਨੂੰ ਸੁਭਾਲਣ ਤੇ ਇਹ ਉਹ ਕੋਈ ਸਖਤ ਬਹੁਣ ਕਹਦੇ ਜਾਂ ਬਣਾਏ ਜਾਣ ਕਿ ਜਿਦਾ ਕੋਈ ਗੁਰੂ ਤੇ ਗੁਰੂ ਦੇ ਕਹ ਲਿਆ ਕਲਵੇ ਕੇ ਉਹਦੀ ਘੇਮਤੀ ਨਾ ਪਵੇ ਜੋਤੀ ਨਾ ਪਵੇ ਦੇਸ ਦਾ ਕਿ ਮੇਰਾ ਖਿਆਲ ਹੈ ਕਿ ਸਾਡੀ ਸਰਕਾਰਾਂ ਨੂੰ ਇਹ ਸਮਝਣਾ ਚਾਹੀਦਾ ਕਿ ਗੁਰੂ ਤੋਂ ਤੁਸੀਂ ਸਿੱਖਾਂ ਨੂੰ ਮੋੜ ਨਹੀਂ ਕਰ ਸਕਦੇ ਤੁਸੀਂ ਇਹੋ ਜਿਹੇ ਇਹਾਜ਼ੀ ਦੇ ਨਾਮ ਬਣਾਓ ਇਹੋ ਜਿਹੇ ਚਾਤਾਗਾ ਚੱਲੋ ਤੇ ਜਿਹੜੇ ਤੁਸੀਂ ਇਹੋ ਜਿਹੇ ਏ ਹੋ ਜਿਹੜੇ ਡੇਰਾਬਾਦ ਹੈ ਉਹ ਪਹਿਲਾ ਕਰਕੇ ਸਾਡੇ ਵਿੱਚ ਜਿਹੜੀ ਵੱਡੀਆਂ ਪਾਉਣ ਦੀ ਕੋਸ਼ਿਸ਼ ਕਰਨ ਦੇ ਉਹ ਨਾਮ ਪਾਓ ਇਹਦੇ ਨਾਲ ਦੇਸ਼ ਦਾ ਭਲਾ ਹੋਵੇ ਤੇ ਸਾਰਿਆਂ ਦਾ ਭਲਾ ਹੋ ਸਾਰਿਆਂ ਆਪਸੀ ਭਾਈਚਾਰੇ ਨੂੰ ਖੁੱਤ ਪਾਉਣ ਦੀ ਵੀ ਕੋਸ਼ਿਸ਼ ਨਾ ਕੀਤੀ ਜਾਵੇ ਕਿਉਂਕਿ ਗੁਰੂ ਮੂਤ ਸਾਰਿਆਂ ਦਾ ਸੰਜਾਵਾ ਗੁਰੂ ਦੇ ਚੌਂ ਮਰਨਾ ਤੋਂ ਸੰਜਾਉਂਦੇ ਹੁੰਦਾ ਉਸ ਕਰਕੇ ਮੇਰਾ ਖਿਆਲ ਹੈ ਕਿ ਸਾਨੂੰ ਸਾਰਿਆਂ ਨੂੰ ਇਹ ਗੁਰੂ ਦੇ ਸਥਾਨ ਤੇ ਚੱਲ ਕੇ ਹੀ ਸਾਡੇ ਸੰਸਾਰ ਦਾ ਭਲਾ ਹੋਣਾ ਕਿਉਂਕਿ ਹੋਰ ਜਿਹੜੀਆਂ ਚੀਜ਼ਾਂ ਚ ਕੋਈ ਵੰਡੀਆਂ ਕੋਈ ਕਿਸੇ ਨੂੰ ਕੁਝ ਦਿੰਦਾ ਕਿਸੇ ਨੂੰ ਕੁਝ ਦਿੰਦਾ ਗੁਰੂ ਦਾ ਸਾਰੇ ਨੂੰ ਆਪਣੇ ਗੱਲ ਦਾ ਦਿੰਦਾ ਇਸ ਤਰ੍ਹਾਂ ਕਿ ਗੁਰੂ ਤੋਂ ਹੀ ਪੂਰੇ ਇਸ ਸੰਸਾਰ ਨੂੰ ਜੋ ਹਾਲਾਤ ਦੁਨੀਆ ਨੇ ਬਣਿਆ ਇੱਕ ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਸਾਨੂੰ ਇਹ ਇਸ ਵਾਅ ਦਾ ਬੁਆਇਂ ਕਰਕੇ ਇਸ ਪੂਰੇ ਸੰਸਾਰ ਨੂੰ ਜੰਗਾ ਜੁੱਤਾ ਚੋਂ ਬਾਹਰ ਕੱਢ ਸਕਦੇ ਆ ਇਸ ਤਰ੍ਹਾਂ ਕਿ ਮੇਰੇ ਖਿਆਲ ਹੈ ਕਿ ਸਾਰਿਆਂ ਨੂੰ ਜਿਹੜੇ ਗੁਰੂ ਲੋਕਿਆਂ ਨੂੰ ਸਮਝ ਦੀ ਲੋੜ ਹੈ ਕਿ ਗੁਰੂ ਤੋਂ ਬਿਨਾ ਕਿਤੇ ਗੱਤ ਨਹੀਂ ਹੋਣੀ ਇਸ ਕਰਕੇ ਆਪਾਂ ਸਾਰੇ ਜਣੇ ਗੁਰੂ ਦਾ ਪੁੱਲਾ ਫੜੀਏ ਗੁਰੂ ਤੇ ਵਿਸ਼ਵਾਸ ਕਰੀਏ ਭਰੋਸਾ ਕਰੀਏ ਆਪਸੀ ਪੇਰੇ ਪਿਆਰ ਨਾਲ ਰਹੀਏ ਈਰਖਾ ਨਫ਼ਰਤ ਨੂੰ ਭਟਾਈਏ ਕਿਉਂਕਿ ਮੇਰਾ ਖਿਆਲ ਹੈ ਕਿ ਸਾਡੀ ਜਿਹੜੀ ਸਾਡੀ ਜਿਹੜੀ ਅੱਜ ਹਾਲਾਤ ਐ ਸੇ ਕਉਂਦੇ ਉਹਦੇ ਚ ਬਹੁਤ ਵੱਡਾ ਜਿਹੜਾ ਕਾਰਨ ਆ ਇਹ ਸਾਡੀ ਆਪਸੀ ਖੁੱਟ نہ واپ کو بےتی میں جا چکا واحد واحد